ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਬਲੌਗ ਦੀ ਸਟਾਰਟਿੰਗ ਕੀਤੀ ਆਪਾਂ ਸਵੇਰ ਦੇ ਕੰਮ ਧੰਦਿਆਂ ਤੋਂ। ਤੇ ਇੱਥੇ ਜੀ ਮੈਂ ਭਿੰਡੀਆਂ ਦੀ ਸਬਜ਼ੀ ਕੱਟ ਰਹੀ ਸੀ ਤੇ ਇਹ ਆਪਣੇ ਸੀਜ਼ਨ ਦੀ ਪਹਿਲੀ ਭਿੰਡੀਆਂ ਦੀ ਸਬਜ਼ੀ ਬਣਾ ਰਹੇ ਹਾਂ ਆਪਾਂ। ਤੇ ਕੱਲ੍ਹ ਬਸ ਬਾਜ਼ਾਰ ਗਏ ਸੀ ਸਰਦਾਰ ਜੀ ਤੇ ਉੱਥੋਂ ਲਿਆਏ ਜੀ। ਆਪਣੇ ਨੇੜੋਂ ਤਾਂ ਹਜੇ ਨਹੀਂ ਮਿਲਦੀ ਕਿਉਂਕਿ ਮਹਿੰਗੀ ਬਹੁਤ ਮਿਲ ਰਹੀ ਹੈ, ਹਜੇ ਬਾਜ਼ਾਰ 'ਚ ਹੀ ਮਿਲਦੀ ਹੈ। ਤੇ ਕਦੇ ਕਦੇ ਬਸ ਮਨ ਕਰਦਾ ਹੈ ਨਾ ਨਵੀਂ ਕੋਈ ਸਬਜ਼ੀ ਖਾਈਏ। ਤੇ ਇੱਥੇ ਮੈਂ ਭਿੰਡੀਆਂ ਕੱਟ ਲਾਂਗੇ ਜੀ ਆਪਾਂ, ਦੋ ਤਿੰਨ ਵਿੱਚ ਪਿਆਜ਼ ਪਾ ਲਾਂਗੇ। ਤੇ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਾਂਗੇ ਇਹਦੀ। ਵੈਸੇ ਤਾਂ ਸਾਰੀਆਂ ਭੈਣਾਂ ਹੀ ਬਣਾਉਂਦੀਆਂ ਨੇ ਜੀ ਸਬਜ਼ੀ ਤਾਂ, ਤੇ ਪਰ ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ ਬਣਾਉਣ ਦਾ। ਤੇ ਇੱਥੇ ਆਪਣੇ ਸਵੇਰ ਦੇ ਕੁਝ ਕੰਮ ਧੰਦੇ ਆਪਾਂ ਕਰ ਲਏ ਸੀ, ਕੁਝ ਰਹਿੰਦੇ ਸੀ। ਤੇ ਫਿਰ ਸਬਜ਼ੀ ਬਣਾ ਲੈਂਦੇ ਹਾਂ ਪਹਿਲਾਂ, ਫਿਰ ਲੇਟ ਹੋ ਜਾਂਗੇ ਜ਼ਿਆਦਾ। ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਲਓ ਜੀ, ਇੱਥੇ ਮੈਂ ਜਲਦੀ ਜਲਦੀ ਪਹਿਲਾਂ ਭਿੰਡੀਆਂ ਚੀਰ ਲਈਏ। ਸਾਡੀ ਫੈਮਿਲੀ ਦੇ ਵਿੱਚ ਤਾਂ ਜੀ ਭਿੰਡੀ ਦੀ ਸਬਜ਼ੀ ਬਹੁਤ ਪਸੰਦ ਕਰਦੇ ਨੇ ਸਾਰੇ ਜਾਣੇ। ਤੇ ਤੁਸੀਂ ਵੀ ਦੱਸਿਓ ਭਿੰਡੀ ਦੀ ਸਬਜ਼ੀ ਹੈ ਜਿਹੜੀ ਕਿਹਨੂੰ ਕਿਹਨੂੰ ਪਸੰਦ ਹੈ। ਤੇ ਇੱਥੇ ਆਪਾਂ ਭਿੰਡੀ ਬਸ ਕੱਟ ਲਈ ਸੀ ਤੇ ਪਿਆਜ਼ ਕੱਟਣ ਵਾਲੇ ਰਹਿ ਗਏ ਸੀ ਬਸ ਮੇਰੇ। ਤੇ ਜਲਦੀ ਜਲਦੀ ਆਪਾਂ ਕੱਟ ਕੇ ਫਿਰ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਇੱਕ ਜੀ ਅੱਜ ਆਪਣਾ ਬਿਜਲੀ ਦਾ ਕੱਟ ਲੱਗਣਾ ਸੀ, ਤਾਂ ਕਰਕੇ ਮੈਨੂੰ ਐਂ ਸੀ ਵੀ ਜਲਦੀ ਜਲਦੀ ਹੈ ਨਾ ਸਾਰੇ ਕੰਮ ਕਰ ਲਾਵਾਂ, ਤੇ ਨਹੀਂ ਫਿਰ ਬਿਜਲੀ ਤੋਂ ਬਿਨਾਂ ਸਾਰੇ ਕੰਮ ਰਹਿ ਜਾਂਦੇ ਨੇ ਜੀ। ਪਾਣੀ ਦੇ ਨਾਲ ਹੀ ਹੁੰਦੇ ਆ ਸਾਰੇ ਕੰਮ, ਝਾੜੂ ਪੋਚੇ ਹੋ ਗਏ, ਕੱਪੜਾ ਲੀੜਾ ਸਾਰਾ ਧੋਣ ਵਾਲਾ ਹੁੰਦਾ ਜਿਹੜਾ ਬਿਜਲੀ ਦੇ ਤੋਂ ਬਿਨਾਂ ਹੈ ਨਾ ਕੋਈ ਕੰਮ ਨਹੀਂ ਨਿਬੜਦਾ ਫਿਰ। ਇੱਥੇ ਜਿਹੜੇ ਪਿਆਜ਼ ਆ ਉਹ ਆਪਾਂ ਲੰਬੇ ਲੰਬੇ ਕੱਟਾਂਗੇ। ਲਓ ਜੀ, ਇੱਥੇ ਮੈਂ ਕਿਚਨ 'ਚ ਆ ਗਈ ਸੀ। ਹੁਣ ਮੈਂ ਪਹਿਲਾਂ ਕੜਾਹੀ ਚੱਕ ਲਿਆ ਮੈਂ ਅੰਦਰੋਂ। ਤੇ ਇੱਥੇ ਆਪਣੀ ਜਿਹੜੀ ਇਹ ਕਿਚਨ ਹੈ ਇਹ ਬਾਹਰਲੀ ਹੈ ਜੀ, ਅੰਦਰ ਆਪਣੇ ਹੋਰ ਹੈਗੀ ਆ ਕਿਚਨ ਤੇ ਵਿੱਚ ਦੀ ਦਰਵਾਜ਼ਾ ਇਹਦੇ ਇੱਕ ਦੂਜੀ ਦੇ। ਤੇ ਇੱਥੇ ਆਪਾਂ ਗੈਸ ਕਰ ਲਿਆ ਔਨ ਜੀ, ਕੜਾਹੀ ਧਰ ਲਈ ਹੈ ਤੇ ਸਰ੍ਹੋਂ ਦਾ ਤੇਲ ਪਾਵਾਂਗੇ ਜੀ ਆਪਾਂ। ਤੇ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਆਪਣਾ ਘਰ ਦੇ ਹੀ ਹੁੰਦਾ, ਆਪਾਂ ਘਰੇ ਹੀ ਘਾਣੀ ਕਢਾਉਂਦੇ ਆ। ਜਿੰਨੀ ਕੁ ਲੋੜ ਹੁੰਦੀ ਆਪਾਂ ਇੱਥੇ ਬੋਤਲ ਦੇ ਵਿੱਚ ਪਾ ਲਿਆਉਂਦੇ ਆ ਤੇ ਬਾਕਾ ਬਾਕੀ ਆਪਣਾ ਢੋਲੀ ਦੇ ਵਿੱਚ ਪਾ ਕੇ ਰੱਖਿਆ ਹੁੰਦਾ।
ਲਓ ਜੀ, ਤੇਲ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਕੱਚੇ ਜਿਹਦੇ ਵਿੱਚ ਪਾ ਦਿੰਨੇ ਆ, ਫਿਰ ਸਮੈਲ ਜਿਹੀ ਆਈ ਜਾਂਦੀ ਰਹਿੰਦੀ ਹੈ ਜੀ। ਤੇ ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ, ਜਿੰਨਾ ਚਿਰ ਇਹ ਨਾ ਗੋਲਡਨ ਬਰਾਊਨ ਨਹੀਂ ਹੁੰਦੇ ਤੇ ਓਨਾ ਟਾਈਮ ਆਪਾਂ ਇਕੱਲੇ ਪਿਆਜ਼ਾਂ ਨੂੰ ਭੁੰਨਾਂਗੇ ਪਹਿਲਾਂ। ਜੇ ਇਕੱਠੀ ਪਾ ਦਿੰਨੇ ਆ ਫਿਰ ਹੋਰ ਹੀ ਚਿਪਚਿਪੀਆਂ ਜਿਹੀਆਂ ਹੋ ਜਾਂਦੀਆਂ ਨੇ ਭਿੰਡੀਆਂ। ਲਓ ਜੀ, ਇੱਥੇ ਮੈਂ ਪਿਆਜ਼ ਭੁੰਨ ਰਹੀ ਸੀ। ਜੇਕਰ ਭਿੰਡੀ ਦੀ ਜਿਹੜੀ ਸਬਜ਼ੀ ਆਪਾਂ ਥੋੜ੍ਹੀ ਘੱਟ ਬਣਾਉਣੀ ਹੁੰਦੀ ਤੇ ਫਿਰ ਤਵੇ 'ਤੇ ਵੀ ਬਣ ਜਾਂਦੀ ਹੈ ਜੀ, ਉਹ ਬਹੁਤ ਟੇਸਟੀ ਬਣਦੀ ਹੈ ਤੇ ਉਹ ਕੜਾਹੀ ਨਾਲ ਵੀ ਬਹੁਤ ਸਵਾਦ ਲੱਗਦੀ ਹੈ। ਤੇ ਇੱਥੇ ਮੇਰੇ ਕੋਲੇ ਨਮਕ ਖਤਮ ਹੋਇਆ ਪਿਆ ਸੀ, ਉਹ ਪਾ ਲੈਂਦੇ ਹਾਂ ਓਨੇ ਟਾਈਮ ਦੇ ਵਿੱਚ ਆਪਾਂ। ਇਹ ਡੱਬੇ 'ਚ ਵੀ ਖਤਮ ਹੋ ਗਿਆ ਸੀ, ਬਸ ਆਪਾਂ ਇਹਦੇ ਵਿੱਚ ਨਵਾਂ ਪੈਕਟ ਖੋਲ੍ਹ ਕੇ ਪਾ ਦਾਂਗੇ। ਸਾਰਾ ਸਮਾਨ ਤਕਰੀਬਨ ਆਪਣਾ ਅੰਦਰਲੀ ਕਿਚਨ ਦੇ ਵਿੱਚ ਹੀ ਹੁੰਦਾ, ਇੱਥੇ ਤਾਂ ਬਸ ਥੋੜ੍ਹੇ ਬਹੁਤੇ ਬਰਤਨ ਤੇ ਗੈਸ ਹੀ ਰੱਖਿਆ ਹੋਇਆ ਬਸ ਮੇਰਾ। ਲਓ ਜੀ, ਪਿਆਜ਼ ਨੇ ਜਿਹੜੇ ਉਹ ਚੰਗੀ ਤਰ੍ਹਾਂ ਭੁੱਜ ਗਏ ਨੇ ਤੇ ਆਪਾਂ ਹੁਣ ਇਹਦੇ ਵਿੱਚ ਭਿੰਡੀਆਂ ਐਡ ਕਰ ਦਿੰਦੇ ਹਾਂ। ਤੇ ਉਹ ਜਿਹੜੀ ਤਵੇ ਵਾਲੀ ਭਿੰਡੀ ਹੁੰਦੀ ਹੈ ਜਿਹੜੀ ਆਪਾਂ ਗੱਲ ਕਰ ਰਹੇ ਸੀ, ਤੇ ਉਹ ਸਾਡੇ ਸਰਦਾਰ ਜੀ ਨੂੰ ਬਹੁਤ ਪਸੰਦ ਆਉਂਦੀ ਹੈ। ਜਿਵੇਂ ਆਪਾਂ ਪਿਆਜ਼ ਵੀ ਭੁੰਨ ਕੇ ਇਕੱਲੇ ਤਵੇ 'ਤੇ ਸਬਜ਼ੀ ਬਣਾ ਲੈਂਦੇ ਨਾ ਪਿਆਜ਼ਾਂ ਦੀ, ਤੇ ਉਹ ਉਹਦੇ ਵਾਂਗੂ ਉਹ ਵੀ ਬਹੁਤ ਟੇਸਟੀ ਬਣਦੀ ਹੈ। ਚੰਗੀ ਤਰ੍ਹਾਂ ਹਿਲਾ ਕੇ ਨਾ ਹੁਣ ਆਪਾਂ ਢੱਕਣ ਦੇ ਕੇ ਇਹਨੂੰ ਕੁਛ ਟਾਈਮ ਪੱਕਣ ਦਿੰਦੇ ਹਾਂ। ਵਿੱਚ ਦੀ ਮੈਂ ਕਈ ਵਾਰ ਹੈ ਨਾ ਅਲਟ ਪਲਟ ਜੇ ਕਰ ਗਈ ਸੀ ਇਹਨੂੰ। ਲਓ ਜੀ, ਚੰਗੀ ਤਰ੍ਹਾਂ ਜਿਹੜੀ ਆਪਣੀਆਂ ਭਿੰਡੀਆਂ ਨੇ ਉਹ ਵੀ ਭੁੱਜ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿੰਦੇ ਹਾਂ। ਮਸਾਲੇ ਆਪਾਂ ਬਸ ਉਹੀ ਨੋਰਮਲ ਨਮਕ, ਮਿਰਚ, ਹਲਦੀ ਵੀ ਪਾਵਾਂਗੇ। ਕੋਈ ਐਕਸਟਰਾ ਜਿਵੇਂ ਆਪਾਂ ਗਰਮ ਮਸਾਲਾ ਵਗੈਰਾ ਹੋ ਗਿਆ ਹੈ ਨਾ, ਉਹ ਸਾਡੇ ਕੋਈ ਨਹੀਂ ਪਸੰਦ ਕਰਦਾ ਖਾਣਾ। ਬਸ ਲੂਣ ਪਾ ਦਾਂਗੇ ਆਪਾਂ ਸਵਾਦ ਅਨੁਸਾਰ, ਮਿਰਚ ਪਾ ਦਾਂਗੇ, ਹਲਦੀ ਪਾ ਦਾਂਗੇ ਜੀ। ਅਤੇ ਐਕਸਟਰਾ ਮਸਾਲੇ ਅਸੀਂ ਕਿਸੇ ਵੀ ਸਬਜ਼ੀ ਦੇ ਵਿੱਚ ਨਹੀਂ ਐਡ ਕਰਦੇ ਗੇ, ਫਿਰ ਸਾਡੇ ਬੱਚੇ ਜਿਹੜੇ ਪਸੰਦ ਨਹੀਂ ਕਰਦੇ ਖਾਣਾ, ਕੋਈ ਵੀ ਨਹੀਂ ਖਾਂਦਾ, ਬੱਚੇ ਕਿਹੜੇ ਸਾਰੇ ਹੀ ਨਹੀਂ ਖਾਂਦੇ ਅਸੀਂ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ ਜੀ ਮਸਾਲਿਆਂ ਨੂੰ। ਹੁਣ ਆਪਾਂ ਗੈਸ ਦਾ ਜਿਹੜਾ ਫਲੇਮ ਆ ਥੋੜ੍ਹਾ ਸਲੋ ਕਰ ਦਿੰਦੇ ਹਾਂ, ਥੋੜ੍ਹਾ ਟਾਈਮ ਹੋਰ ਪੱਕਣ ਦਿੰਦੇ ਹਾਂ। ਲਓ ਜੀ, ਦੇਖੋ ਕਿੰਨੇ ਵਧੀਆ ਆਪਣੀਆਂ ਭਿੰਡੀਆਂ ਬਣੀਆਂ, ਜਾਂ ਬਿਲਕੁਲ ਵੀ ਚਿਪਚਿਪੀਆਂ ਜਿਹੀਆਂ ਨਹੀਂ ਬਣੀਆਂ। ਦੇਖੋ ਜੀ। ਚਲੋ ਜੀ, ਹੁਣ ਆਪਾਂ ਹੋਰ ਕੰਮ ਧੰਦੇ ਕਰ ਲੈਂਦੇ ਹਾਂ ਤੇ ਫਿਰ ਥੋੜ੍ਹੀ ਦੇਰ ਤੱਕ ਮਿਲਾਂਗੇ ਹੈ ਨਾ ਤੁਹਾਨੂੰ। ਤੇ ਗੈਸ ਆਪਾਂ ਇੱਥੇ ਬੰਦ ਕਰ ਦਿੱਤਾ, ਥੋੜ੍ਹੇ ਹੋਰ ਕੰਮ ਕਰ ਲਈਏ।
ਲਓ ਜੀ, ਇੱਥੇ ਆਪਾਂ ਨਾ ਰੋਟੀ ਦਾ, ਝਾੜੂ ਝਾੜੂ ਪੋਚੇ ਦਾ ਸਾਰਾ ਕੰਮ ਨਿਬੇੜ ਦਿੱਤਾ ਸੀ। ਕਿਚਨ ਵਗੈਰਾ ਸਾਰੀਆਂ ਸਾਰਾ ਕੁਝ ਆਪਾਂ ਸਾਫ਼ ਕਰ ਦਿੱਤੇ ਸੀਗੇ। ਤੇ ਇੱਥੇ ਬੱਚਿਆਂ ਦੇ ਨਾ ਬੈਗ ਧੋਣ ਵਾਲੇ ਰਹਿੰਦੇ ਸੀਗੇ, ਕਿਉਂਕਿ ਪੇਪਰ ਚੱਲ ਰਹੇ ਸੀ, ਫਿਰ ਬੈਗ ਉਹ ਲੈ ਕੇ ਜਾਂਦੇ ਹੁੰਦੇ ਸੀ। ਤੇ ਹੁਣ ਸੋਚਿਆ ਹਨਾ ਫਿਰ ਸਕੂਲ ਦੁਬਾਰਾ ਲੱਗਣ ਵਾਲੇ ਹੋ ਗਏ ਨੇ, ਤੇ ਪਹਿਲਾਂ ਆਪਾਂ ਬੈਗ ਧੋ ਦਈਏ। ਬੈਗ ਨਾ ਇਹਨਾਂ ਨੂੰ ਥੋੜ੍ਹਾ ਟਾਈਮ ਪਹਿਲਾਂ ਹੀ ਲਿਆ ਕੇ ਦਿੱਤੇ ਸੀ ਪਿਛਲੀ ਕਲਾਸ 'ਚ। ਇਸ ਵਾਰ ਨਾ ਆਪਾਂ ਨਵੇਂ ਬੈਗ ਇਹਨਾਂ ਨੂੰ ਨਹੀਂ ਲਿਆ ਕੇ ਦਿੱਤੇ ਸੀ। ਗੁੜੀਆ ਦਾ ਤਾਂ ਪਤਾ ਨਹੀਂ, ਉਹ ਕਈ ਵਾਰ ਨਾ ਹੁਣ ਐ ਨਹੀਂ ਪਤਾ ਵੀ ਉਹ ਨਾਰਮਲ ਜਿਹੜੀ ਕਿੱਟ ਹੁੰਦੀ ਆ ਉਹੀ ਲੈ ਕੇ ਜਾਇਆ ਕਰੇ ਸਕੂਲ ਦੇ ਵਿੱਚ, ਸ਼ਾਇਦ ਸਕੂਲ ਬੈਗ ਨਾ ਲੈ ਕੇ ਜਾਵੇ, ਤੇ ਫਿਰ ਬੇਟੇ ਲੈ ਕੇ ਜਾਊਗਾ ਇਕੱਲਾ। ਤੇ ਬੈਗ ਪਰ ਆਪਾਂ ਦੋਨੇ ਹੀ ਵਾਸ਼ ਕਰ ਦਿੰਦੇ ਆ। ਬੈਗਾਂ ਤੋਂ ਬਾਅਦ ਫਿਰ ਆਪਾਂ ਬੂਟ ਵੀ ਵਾਸ਼ ਕਰਾਂਗੇ, ਕਿਉਂਕਿ ਚਿੱਟੇ ਬੂਟ ਨੇ ਜੀ, ਫਿਰ ਇਹ ਨਾ ਹਫਤੇ ਦੇ ਵਿੱਚ ਦੋ ਵਾਰ ਡਰੈਸ ਪੈਂਦੀ ਹੁੰਦੀ ਆ ਤੇ ਦੋਨੇ ਵਾਰੀ ਧੋਣੇ ਪੈਂਦੇ ਨੇ, ਬਹੁਤ ਗੰਦੇ ਹੋ ਜਾਂਦੇ ਨੇ। ਤੇ ਬਲੈਕ ਹੁੰਦੇ ਨੇ ਜਿਹੜੇ, ਉਹ ਤਾਂ ਬਿਨਾਂ ਧੋਤੇ ਵੀ ਸਰ ਜਾਂਦਾ। ਇਹ ਜਿਹੜੇ ਵਾਈਟ ਹੁੰਦੇ ਨੇ, ਇਹ ਤਾਂ ਬਹੁਤ ਭੈੜੇ ਲੱਗਦੇ ਆ ਹਨਾ, ਫਿਰ ਜੇ ਅਗਲੀ ਵਾਰ ਫੇਰ ਪਾ ਕੇ ਲੈ ਜਾਂਦੇ ਨੇ ਉਸ ਤਰ੍ਹਾਂ ਹੀ ਬੱਚੇ, ਫਿਰ ਨਿਖਰਨੋਂ ਵੀ ਹਟ ਜਾਂਦੇ ਨੇ ਜੀ ਇਹ। ਇੱਥੇ ਮੈਂ ਜਿਹੜੇ ਬੈਗ ਸੀ ਧੋ ਕੇ ਹਨਾ ਚੰਗੀ ਤਰ੍ਹਾਂ, ਉਹਨਾਂ ਨੂੰ ਮੰਜੇ ਦੇ ਉੱਪਰ ਸਾਈਡ ਤੇ ਰੱਖਤਾ ਸੀ ਪੈਂਦਾਂ ਤੇ। ਤੇ ਲਓ ਜੀ, ਬੂਟ ਜਿਹੜੇ ਆਪਾਂ ਧੋ ਕੇ ਇੱਧਰ ਧੁੱਪੇ ਰੱਖ ਗਏ ਆ। ਸਾਰਾ ਦਿਨ ਇੱਥੇ ਧੁੱਪ ਰਹਿੰਦੀ ਆ ਵਧੀਆ, ਤੇ ਸੁੱਕ ਜਾਣਗੇ ਸ਼ਾਮ ਤੱਕ। ਤੇ ਬੈਗ ਵੀ ਆਪਾਂ ਧੋ ਦਿੱਤੇ ਨੇ, ਲੰਚ ਬਾਕਸਾਂ ਦੇ ਉੱਪਰ ਕਵਰ ਸੀ ਜਿਹੜੇ, ਉਹ ਵੀ ਧੋ ਦਿੱਤੇ ਨੇ ਜੀ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਆਪਾਂ ਹੋਰ ਵੀਡੀਓ ਨਾਲ। Thank you so much.